ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਵੀਡੀਓ 'ਚ। ਤੇ ਅੱਜ ਆਪਾਂ ਆਏ ਜੀ ਰਿਆਸਤੀ ਸ਼ਹਿਰ ਨਾਭੇ ਦੇ ਇਤਿਹਾਸਿਕ ਕਿਲ੍ਹੇ, ਜਿੱਥੇ ਕਿ ਮਹਾਰਾਜਾ ਹੀਰਾ ਸਿੰਘ ਜੀ ਦਾ 182ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਤੇ ਉਹਦੇ ਸੰਬੰਧ ਵਿੱਚ ਜਿਹੜਾ ਇੱਥੇ ਦੀਵਾਨ ਲੱਗੇ ਹੋਏ ਨੇ, ਤੇ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਵੀਡੀਓ 'ਚ ਬਣੇ ਰਹੋ। ਚਲੋ ਜੀ ਫਿਰ।
ਕਿ ਭੀਮ ਚੰਦ ਦੀਆਂ ਰਾਣੀਆਂ ਨੇ ਕਿਹਾ, ਗੁਰੂ ਗੋਬਿੰਦ ਸਿੰਘ ਦਾ ਦਰਬਾਰ ਵੇਖਣਾ ਹੈ। ਭੀਮ ਚੰਦ ਰਾਜਾ ਲੈ ਕੇ ਆਇਆ ਦਰਬਾਰ ਵਿਖਾਉਣ। ਕਲਗੀਆਂ ਵਾਲਿਆਂ ਨੂੰ ਪੁੱਛਿਆ ਵੀ ਆ ਸਕਦਾ? ਕਹਿੰਦੇ ਕੋਈ ਵੀ ਆ ਸਕਦਾ, ਮਹਾਰਾਜ ਦਾ ਘਰ ਹੈ। ਜਦੋਂ ਭੀਮ ਚੰਦ ਰਾਜਾ ਆਇਆ ਦਰਬਾਰ ਵੇਖਣ, ਇਹਨੇ ਕਲਗੀਆਂ ਵਾਲੇ ਮਹਾਰਾਜ ਨੇ ਅਜੇ ਆਉਣਾ ਹੈ, ਆਸਣ ਲੱਗਾ ਹੈ ਮਹਾਰਾਜ ਦਾ, ਇਹ ਰਾਜਾ ਪਹਿਲਾਂ ਬਹਿ ਗਿਆ ਆ ਕੇ, ਰਾਣੀਆਂ ਪਹਿਲਾਂ ਬਹਿ ਗਈਆਂ ਆ ਕੇ। ਉਵੇਂ ਜਿਵੇਂ ਇਹਨੇ ਪ੍ਰਸ਼ਾਦੀ ਹਾਥੀ ਆਇਆ, ਰਤਨ ਰਾਏ ਨੇ ਜਿਹੜਾ ਭੇਟਾ ਕੀਤਾ ਸੀ, ਕਲਗੀਆਂ ਵਾਲੇ ਆ ਕੇ ਬਹਿ ਗਏ ਆਸਣ ਤੇ। ਉਹਨੇ ਆਪਣੇ ਸੁੰਡ 'ਚ ਪਾਣੀ ਭਰਿਆ ਤੇ ਗੁਰੂ ਗੋਬਿੰਦ ਸਿੰਘ ਦੇ ਚਰਨ ਧਵਾਏ। ਹੈਰਾਨ ਰਹਿ ਗਿਆ ਭੀਮ ਚੰਦ। ਭੀਮ ਚੰਦਾ, ਸੱਚ ਪੁੱਛਦਾ ਹੈ, ਸੱਚ ਫੇਰ ਇਹ ਵੇ, ਉਹ ਤੁਹਾਡੇ ਕਾਹਦੇ ਰਾਜ ਨੇ? ਅੱਜ ਗੁਰੂ ਗੋਬਿੰਦ ਸਿੰਘ ਦੇ ਰਾਜ ਸਾਹਮਣੇ ਤੁਹਾਡੇ ਰਾਜ ਫਿੱਕੇ ਪੈ ਗਏ। ਇਹੋ ਜਿਹਾ ਰਾਜ ਨਹੀਂ ਵੇਖਿਆ। ਜੋ ਗੁਰੂ ਗੋਬਿੰਦ ਸਿੰਘ ਕੋਲ, ਤੁਹਾਡੇ ਕੋਲ ਤਾਂ ਹੈ ਹੀ ਨਹੀਂ। ਐਡੀ ਠਾਠ, ਸੁਣਿਓ, ਐਡੀ ਠਾਠ। ਚਲੋ, ਕਲਗੀ ਵੀ ਹੋਏਗੀ, ਸੋਨਾ ਵੀ ਹੋਏਗਾ, ਮਾਇਆ ਵੀ ਹੋਏਗੀ, ਪ੍ਰਸ਼ਾਦੀ ਹਾਥੀ ਵੀ ਲੈ ਲੋਗੇ, ਉਹ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਮੁਖੜੇ ਤੇ ਨੂਰ ਝਲਕਦਾ ਹੈ, ਉਹ ਕਿੱਥੋਂ ਲਿਆਓਗੇ? ਐਡੇ ਪਿਆਰ, ਇੰਨਾ ਪਿਆਰ। ਸੁਣਿਓ, ਇੱਧਰ ਧਿਆਨ ਰੱਖੋ। ਫੇਰ ਈਰਖਾ ਜਾਗੀ ਸੀ ਭੀਮ ਚੰਦ, ਫੇਰ ਦੁਸ਼ਮਣ ਬਣਿਆ ਸੀ। ਉਹਨੇ ਕਿਹਾ, ਮੇਰੇ ਮੁੰਡੇ ਦਾ ਵਿਆਹ ਹੈ ਮਹਾਰਾਜ, ਸਾਰੀਆਂ ਚੀਜ਼ਾਂ ਮੈਨੂੰ ਚਾਹੀਦੀਆਂ, ਤੇ ਸਿੱਖ ਸੰਗਤਾਂ ਨੇ ਨਾਂਹ ਦੇ ਦਿੱਤੀ ਸੀ। ਮੁਗਲ
ਬਾਦਸ਼ਾਹ ਔਰੰਗਜ਼ੇਬ ਨੂੰ ਕਲਮਾ ਨਾ ਵਾਰਦਾ ਗੋਬਿੰਦ ਸਿੰਘ ਨੇ।
ਇਹ ਕਲਗੀਧਰ ਗੁਰੂ ਗੋਬਿੰਦ ਸਿੱਖਾਂ ਦੇ ਹੱਥ ਵਿੱਚ ਦੋ ਵਾਰੀ ਰਾਜ ਆਇਆ ਹੈ, ਬਾਬਾ ਬੰਦਾ ਸਿੰਘ ਬਹਾਦਰ ਵੇਲੇ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ। ਉਦੋਂ ਬਾਅਦ ਸਿੱਖਾਂ ਦੇ ਹੱਥ 'ਚ ਰਾਜ ਨਹੀਂ। ਕਲਗੀਆਂ ਵਾਲੇ ਮਹਾਰਾਜ ਨੇ, ਔਰੰਗਾ ਮਰ ਗਿਆ ਤੇ ਜਾਂਦਾ ਜਾਂਦਾ ਕਹਿ ਗਿਆ ਸੀ, ਕਹਿੰਦਾ, ਮੇਰੀ ਕਬਰ ਉੱਥੇ ਬਣਾਇਓ ਜਿੱਥੇ ਪਾਣੀ ਵੀ ਨਸੀਬ ਨਾ ਹੋਵੇ, ਛਾਂ ਵੀ ਨਸੀਬ ਨਾ ਹੋਵੇ। ਐਡਾ ਪਾਪੀ ਬੰਦਾ ਮੈਂ। ਤੇ ਔਰੰਗਜ਼ੇਬ ਦਾ ਪੁੱਤਰ ਸੀ ਬਹਾਦਰ ਸ਼ਾਹ, ਉਹਨੇ ਕਲਗੀਧਰ ਨੂੰ ਆਖਿਆ, ਮੇਰੀ ਮਦਦ ਕਰੋ ਮਹਾਰਾਜ, ਮੈਨੂੰ ਰਾਜਗੱਦੀ ਦਵਾਓ ਇੱਕ ਵਾਰੀ। ਮਹਾਰਾਜ ਕਹਿੰਦੇ, ਤੈਨੂੰ ਰਾਜਗੱਦੀ ਦਵਾ ਦਿੰਦੇ ਆ, ਪਰ ਇੱਕ ਸ਼ਰਤ ਤੇ, ਵਜੀਦਾ ਸਾਨੂੰ ਚਾਹੀਦਾ। ਜਿੰਨੇ ਜਿੰਨੇ ਮੇਰੇ ਬੱਚਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਹੈ, ਕੱਲਾ ਕੱਲਾ ਬੰਦਾ ਚਾਹੀਦਾ। ਪੈ ਗਈਆਂ ਜਹਾਨ ਵਿੱਚ ਸਾਰੇ, ਢਾਡੀ ਸਰਹੰਦ ਬੰਦੇ ਨੇ।
ਪੈ ਗਈਆਂ ਜਹਾਨ ਵਿੱਚ ਸਾਰੇ, ਢਾਡੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ, ਢਾਡੀ ਸਰਹੰਦ ਪੈ ਗਈਆਂ ਜਹਾਨ ਵਿੱਚ ਸਾਰੇ ਸਰਹੰਦ ਬੰਦੇ ਨੇ।
ਬੋਲਿਆ ਕਰੋ।
ਪੈ ਗਈਆਂ ਜਹਾਨ ਵਿੱਚ ਸਾਰੇ ਢਾਡੀ ਸਰਹੰਦ ਬੰਦੇ ਨੇ।
ਧੂਮਾਂ ਪੈ ਗਈਆਂ, ਧੂਮਾਂ ਪੈ ਗਈਆਂ, ਪੈ ਗਈਆਂ ਜਹਾਨ ਵਿੱਚ ਸਾਰੇ ਢਾਡੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ ਢਾਡੀ ਸਰਹੰਦ ਬੰਦੇ ਨੇ।
ਧੂਮਾਂ ਪੈ ਗਈਆਂ ਜਹਾਨ ਵਿੱਚ ਸਾਰੇ ਢਾਡੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ ਢਾਡੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ ਢਾਡੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ ਢਾਡੀ ਸਰਹੰਦ ਬੰਦੇ ਨੇ।
ਉਹ ਸਰਹੰਦ ਤੋਂ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ, ਆਪਣਾ ਰਾਜ ਕਾਇਮ ਕੀਤਾ। ਸਾਧ ਸੰਗਤ ਜੀ, ਇਹ ਕਲਗੀਧਰ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ, ਇਹ ਮਹਾਰਾਜ ਦਾ ਇਤਿਹਾਸ। ਆ ਹੁਣ ਸਕੂਲਾਂ ਦੇ ਬੱਚੇ ਇੱਥੇ ਬੈਠੇ ਨੇ ਆ ਕੇ, ਕਿੰਨੀਆਂ ਮਾਵਾਂ ਬੈਠੀਆਂ ਨੇ। ਤੇ ਮੈਂ ਬੇਨਤੀ ਕਰਾਂਗਾ, ਕਿੰਨੀਆਂ ਸੰਗਤਾਂ ਲਾਈਵ ਦੇ ਮਾਧਿਅਮ ਰਾਹੀਂ ਵੇਖ ਰਹੀਆਂ। 40-50 ਲੱਖ ਬੰਦੇ ਨੇ ਨਤਮਸਤਕ ਹੋਣਾ ਹੈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। 50 ਲੱਖ ਬੰਦਾ ਮੱਥਾ ਟੇਕੇਗਾ ਇੱਕ ਮਹੀਨੇ ਦੇ ਅੰਦਰ। ਹੌਲੀ ਹੌਲੀ ਚੱਲ ਮਰ ਜਾਣੀਏ, ਮਰ ਜਾਣੀਏ, ਬੁੱਢੀ ਮਾਂ ਦੇ ਨਾਲ ਦੋਵੇਂ, ਦੋਵੇਂ ਕੈਦ ਨੇ ਦੋ ਲਾਲ ਛੋਟੇ। ਕਰੀਂ ਜਰਾ ਤਰਸ ਨਿਮਾਣੀ, ਨਿਮਾਣੀਏ, ਕਰੀਂ ਜਰਾ ਤਰਸ ਨਿਮਾਣੀ। ਇਹੋ ਜਿਹੇ ਫਕੀਰ ਫੇਰ ਫੇਰ ਆਉਣੇ ਨੀ ਜਹਾਨ ਉੱਤੇ। ਆਖੇ ਗੁਰਜੰਟ ਸੁਣ ਰਾਣੀ, ਰਾਣੀ, ਰਾਣੀਏ, ਆਖੇ ਗੁਰਜੰਟ ਸੁਣ ਰਾਣੀ, ਰਾਣੀ, ਸੁਣ ਤੂੰ ਹਵਾਏ ਠੰਡੇ ਠੰਡੇ ਬੁਰਜ ਨੂੰ ਆਉਂਦੀ ਏ ਨੀ। ਹੌਲੀ ਹੌਲੀ ਚੱਲ ਮਰ ਜਾਣੀ।
ਸੱਚੇ ਪਾਤਸ਼ਾਹ ਮਿਹਰ ਕਰਨ, ਕਿਤੇ ਉੱਥੇ ਬਹਿ ਕੇ ਠੰਡੇ ਬੁਰਜ ਵਿੱਚ ਇਹ ਮਹਿਸੂਸ ਕਰੀਏ। ਫਤਿਹਗੜ੍ਹ ਸਾਹਿਬ ਜਾਣ ਵਾਲਿਆਂ ਦੀ ਕਮੀ ਨਹੀਂ, ਲੱਖਾਂ ਦੀ ਗਿਣਤੀ 'ਚ ਲੋਕਾਂ ਨੇ ਜਾਣਾ। ਕਿਸੇ ਨੇ ਪਕੌੜੇ ਖਾ ਕੇ ਮੁੜ ਆਉਣਾ, ਕਿਸੇ ਨੇ ਖੀਰਾਂ ਖਾ ਕੇ ਮੁੜ ਆਉਣਾ, ਰੈਲੀਆਂ 'ਚ ਜਾ ਕੇ ਮੁੜ ਆਉਣਾ, ਖਿਡੌਣੇ ਖਰੀਦ ਕੇ ਮੁੜ ਆਉਣਾ। ਉਹ ਕਿਤੇ ਜਾ ਕੇ ਬਹਿ ਕੇ ਵੇਖੋ ਵੀ ਇੱਥੇ ਸਾਹਿਬ ਦੇ ਲਾਲ ਸ਼ਹੀਦ ਹੋਏ। ਤੇ ਸੱਚੇ ਪਾਤਸ਼ਾਹ ਮਿਹਰ ਕਰਨ।
ਬੜਾ
ਆਵਾਜ਼ ਖੋਲ।
ਭਾਗਾਂ ਵਾਲਾ ਦਿਨ, ਮਹਾਰਾਜਾ ਹੀਰਾ ਸਿੰਘ ਜੀ ਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਡੋਰਾਂ। ਭਗਤ ਤਾਂ ਸਾਰੇ ਹੁੰਦੇ ਆ, ਪਰ ਉਹ ਭਗਤ ਜਿਨ੍ਹਾਂ ਨੇ ਐਸਾ ਪਿਆਰ ਕੀਤਾ ਕਿ ਗੱਲ ਸਿਰੇ ਲਾਤੀ, ਧੰਨਾ ਭਗਤ। ਗੁਰੂ ਰਵਿਦਾਸ ਮਹਾਰਾਜ ਜੀ, ਭਗਤ ਕਬੀਰ ਜੀ, ਕਿੱਡੇ ਕਿੱਡੇ ਨਾਮ ਹੈ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ
ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ,
ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਬੱਚੇ ਠਾਕੁਰ, ਪਿਆਰ ਵਿੱਚ ਬੱਚੇ ਠਾਕੁਰ, ਵੱਜਦਾ ਨਾ ਅਕਲਾਂ ਜੋਰਾਂ। ਭਗਤਾਂ ਨੇ ਰੱਬ ਵਸ
ਪ੍ਰੇਮ ਦੀਆਂ ਕੇ ਡੋਰਾਂ, ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ,
ਪ੍ਰੇਮ ਦੀਆਂ ਪਾ ਕੇ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ। ਇਹ ਦੀਵਾਨਗੀ ਤੁਸੀਂ ਦਿੱਤੀ ਹੈ। ਮਹਾਰਾਜ ਕਹਿੰਦੇ, ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਵੀ ਲੈ ਹੈ ਆਪਣੇ ਨਿਸਬਤ ਸੇ ਲਿਆ, ਤੁਹਾਡੇ ਘਰ 'ਚ ਬਹਿ ਕੇ ਕੰਮ ਕਰਾਇਆ। ਇਹ ਦੀਵਾਨਗੀ ਤਾਂ ਹੀ ਹੈ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ। ਰਹਿੰਦੇ ਨੇ ਮਸਤ
ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ, ਭਗਤਾਂ ਨੇ
ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਤੇ ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਤੇ?
ਅੱਗ ਲਾ ਦੋ ਇਹੋ ਜਿਹੀ ਰਾਜਨੀਤੀ ਨੂੰ, ਰਾਜਨੀਤੀ ਨੂੰ। ਅੱਗ ਲਾ ਦੋ ਇਹੋ ਜਿਹੀ ਰਾਜਨੀਤੀ ਨੂੰ, ਨਾ ਦੇਵੇ ਇਨਸਾਫ ਸਿੱਖਾਂ ਉੱਤੇ ਬੀਤੀ ਨੂੰ।
ਅੱਗ ਲਾ ਦੋ ਇਹੋ ਜਿਹੀ ਰਾਜਨੀਤੀ ਨੂੰ, ਨਾ ਦੇਵੇ ਇਨਸਾਫ ਸਿੱਖਾਂ ਉੱਤੇ ਬੀਤੀ ਨੂੰ।
ਗੁਰੂ ਘਰਾਂ ਵਿੱਚ ਕਿਰਪਾਨਾਂ ਚੱਲੀਆਂ, ਛਾਪੇ ਅਖਬਾਰਾਂ 'ਚ ਬਿਆਨ ਆ ਗਏ, ਬਿਆਨ ਆ ਗਏ। ਧਰਮਾਂ ਦੇ ਨਾਂ ਤੇ ਖੁੱਲ੍ਹ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ। ਧਰਮਾਂ ਦੇ ਨਾਂ ਤੇ ਖੁੱਲ੍ਹ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਧਰਮਾਂ ਦੇ ਨਾਂ ਤੇ ਖੁੱਲ੍ਹ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ। ਓ ਧਰਮਾਂ ਦੇ ਨਾਂ ਤੇ ਖੁੱਲ੍ਹ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਓ ਧਰਮਾਂ ਦੇ ਨਾਂ ਤੇ ਖੁੱਲ੍ਹ ਗਈਆਂ ਹੱਟੀਆਂ,
ਕਈ ਗੁਰੂ ਘਰ ਪ੍ਰਧਾਨ ਖਾ ਗਏ। ਧਰਮਾਂ ਦੇ ਨਾਂ ਤੇ ਖੁੱਲ੍ਹ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਜਿਹਨੇ ਮੇਰੇ ਗੁਰੂਆਂ ਦੇ ਅੰਗ ਪਾੜਤੇ, ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਤੇ?
ਜਿਹਨੇ ਮੇਰੇ ਗੁਰੂਆਂ ਦੇ ਅੰਗ ਪਾੜਤੇ, ਉਹ ਬੰਦੇ ਕਿਉਂ ਨਾ ਤੁਸੀਂ ਜਿਉਂਦੇ ਸਾੜਤੇ?
ਜਿੱਦਣ ਪ੍ਰੇਮ ਬਣ ਗਿਆ, ਜਿੱਦਣ ਪਿਆਰ ਬਣ ਗਿਆ, ਫੇਰ ਉਦਣ ਇਹ ਗੱਲਾਂ ਮੁਖ ਚੋਂ ਨਿਕਲਣਗੀਆਂ। ਫੇਰ ਗੁਰੂ ਸਾਹਿਬ ਪਿੱਛੇ ਅਸੀਂ ਲੜਾਂਗੇ, ਫੇਰ ਗੁਰੂ ਸਾਹਿਬ ਪਿੱਛੇ ਖੜਾਂਗੇ। ਤੇ ਸੱਚੇ ਪਾਤਸ਼ਾਹ ਮਿਹਰ ਕਰਨ, ਸਾਡੇ ਅੰਦਰ ਇਹ ਭਾਵਨਾ ਬਣੇ, ਸਾਡੇ ਅੰਦਰ ਇਹ ਪਿਆਰ ਬਣੇ। ਤੂੰ ਗੁਰੂ ਸਾਹਿਬ ਜੀ ਦੇ ਅੱਗੇ ਖੜਿਆ ਹੋਵੇਂ, ਅਰਦਾਸ ਕਰਦਾ ਹੋਵੇਂ, ਤੇ ਤੇਰੇ ਦਿਲੋਂ ਇਹ ਮੁਖ ਤੋਂ ਬੋਲ ਨਿਕਲਣ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਦਿਓ ਦੀਦਾਰ ਜੀ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ,
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਹੱਥ
ਪ੍ਰੋਗਰਾਮ ਹੋ ਗਿਆ ਜੀ ਖਤਮ। ਬਹੁਤ ਸੋਹਣਾ ਜਿਹੜਾ ਪ੍ਰੋਗਰਾਮ ਸੀਗਾ ਤੇ ਵੀਡੀਓ ਨੂੰ Like ਕਰਿਓ, share ਕਰਿਓ ਤੇ ਚੈਨਲ ਨੂੰ subscribe ਕਰ ਦਿਓ। ਮਿਲਦਾ ਤੁਹਾਨੂੰ ਕਿਸੇ ਹੋਰ ਵੀਡੀਓ 'ਚ। Till then, good bye.